ਸਟੈਟਿਸਟਿਕਸ ਕੈਨੇਡਾ ਦੀ ਇੱਕ ਨਵੀਂ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਦੇਸ਼ ਦੇ 12 ਸਭ ਤੋਂ ਵੱਧ ਆਬਾਦੀ ਵਾਲੇ ਸ਼ਹਿਰਾਂ ਦੇ ਵਿੱਚ ਮੌਤਾਂ ਉਹਨਾਂ ਦਿਨਾਂ ਦੇ ਵਿੱਚ ਵੱਧ ਹੁੰਦੀਆਂ ਨੇ ਜਦੋਂ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ। ਅਧਿਐਨ ਕਹਿੰਦਾ ਹੈ ਕਿ 65 ਸਾਲ ਤੇ ਇਸ ਤੋਂ ਵੱਧ ਉਮਰ ਦੇ ਲੋਕ ਸਭ ਤੋਂ ਵੱਧ ਪ੍ਰਭਾਵਿਤ ਹੁੰਦੇ ਨੇ। ਜਿਨ੍ਹਾਂ ਸ਼ਹਿਰਾਂ ਦੇ ਵਿੱਚ ਲੋਕ ਆਪਣੇ ਘਰਾਂ ਨੂੰ ਕਿਰਾਏ ਤੇ ਰਹਿੰਦੇ ਨੇ, ਉਹਨਾਂ ਦੇ ਵਿੱਚੋਂ ਬਹੁਤ ਜ਼ਿਆਦਾ ਗਰਮੀ ਦੀਆਂ ਘਟਨਾਵਾਂ ਦੌਰਾਨ ਮੌਤ ਦੇ ਜੋਖਮ ਦੇ ਵਿੱਚ ਹੁੰਦੇ ਨੇ। ਮੌਂਟਰੀਅਲ ਤੇ ਟੋਰਾਂਟੋ ਦੋਵਾਂ ਦੇ ਵਿੱਚ ਬਜ਼ੁਰਗਾਂ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਦੇ ਦਿਨਾਂ ਵਿੱਚ ਸਾਹ ਲੈਣ ਦੇ ਕਾਰਨਾਂ ਕਰਕੇ ਮੌਤਾਂ ਦੀ ਦਰ ਵੱਧ ਸੀ। ਅਧਿਐਨ ਦੇ ਵਿੱਚ ਇਹ ਵੀ ਪਾਇਆ ਗਿਆ ਕਿ ਸ਼ਹਿਰਾਂ ਵਿੱਚ ਗਰਮੀ ਨਾਲ ਹੋਣ ਵਾਲੀਆਂ ਮੌਤਾਂ ਦਾ ਖਤਰਾ ਜ਼ਿਆਦਾ ਸੀ ਜਿੱਥੇ ਲੋਕ ਬਹੁਤ ਜ਼ਿਆਦਾ ਗਰਮੀ ਦੇ ਆਦੀ ਨਹੀਂ ਹੁੰਦੇ, ਖਾਸ ਕਰਕੇ ਵੈਨਕੂਵਰ ਤੇ ਸਰੀ ਸਮੇਤ ਪੂਰੇ BC ਦੇ ਵਿੱਚ। ਰਿਪੋਰਟ ਵਿੱਚ 2000 ਤੇ 2020 ਦੇ ਵਿਚਕਾਰ ਦੋ ਦਹਾਕਿਆਂ ਦੇ ਰੋਜ਼ਾਨਾ ਮੌਤ ਦਰ ਦੇ ਅੰਕੜਿਆਂ ਨੂੰ ਦੇਖਿਆ ਗਿਆ। ਅਧਿਐਨ ਦੇ ਵਿੱਚ ਸ਼ਾਮਿਲ ਸ਼ਹਿਰ Brampton, Ontario, Calgary, Edmonton, Hamilton, Mississauga, Ontario, Montreal, Ottawa, Toronto ਤੇ ਵੈਨਕੂਵਰ ਤੇ ਸਰੀ ਤੇ ਵਿਨੀਪੈਗ ਸ਼ਾਮਿਲ ਹੈ। ਰਿਪੋਰਟ ਪਹਿਲੀ ਵਾਰ 19 ਜੂਨ 2024 ਨੂੰ ਪ੍ਰਕਾਸ਼ਿਤ ਕੀਤੀ ਗਈ ਸੀ। ਹੈਲਥ ਕਵਰੇਜ ਨੂੰ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਦੇ ਨਾਲ ਸਾਂਝੇਦਾਰੀ ਰਾਹੀਂ ਸਮਰਥਨ ਪ੍ਰਾਪਤ ਹੋਇਆ ਹੈ। ਸੀਪੀ ਸਮੱਗਰੀ ਦੇ ਲਈ ਪੂਰੀ ਤਰ੍ਹਾਂ ਜ਼ਿੰਮੇਵਾਰ ਹੈ। ਉਧਰ ਕਈ ਦਿਨਾਂ ਦੀ ਨਿਰੰਤਰ ਤਪਿਸ਼ ਤੋਂ ਬਾਅਦ ਪੂਰਬੀ ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਗਰਮੀ ਵਿੱਚ ਕੁਝ ਨਰਮੀ ਆਈ ਹੈ, ਜਿਸ ਦੇ ਮੱਦੇਨਜ਼ਰ ਇਨਵਾਇਰਨਮੈਂਟ ਕੈਨੇਡਾ ਨੇ ਹੀਟ ਵਾਰਨਿੰਗ ਹਟਾ ਦਿੱਤੀ ਹੈ। ਕਿਊਬੈਕ, ਅਟਲਾਂਟਿਕ ਕੈਨੇਡਾ ਤੇ ਅੰਟੈਰੀਓ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ, ਜਿਸ ਵਿੱਚ ਟੋਰਾਂਟੋ ਤੇ ਆਟਵਾ ਵੀ ਸ਼ਾਮਿਲ ਹੈ, ਤਾਪਮਾਨ 30 ਡਿਗਰੀ ਤੋਂ ਹੇਠਾਂ ਆ ਗਿਆ। ਹਾਲਾਂਕਿ ਦੱਖਣੀ ਪੱਛਮੀ ਓਨਟਾਰੀਓ ਦੇ ਵਿੱਚ ਅੱਤ ਦੀ ਗਰਮੀ ਦੀ ਚੇਤਾਵਨੀ ਅਜੇ ਵੀ ਜਾਰੀ ਹੈ ਤੇ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਇਸ ਇਲਾਕੇ ਦੇ ਵਿੱਚ ਖਤਰਨਾਕ ਪੱਧਰ ਦੀ ਤਪਸ਼ ਅਤੇ ਹੁਮਸ ਅਗਲੇ ਹਫ਼ਤੇ ਤੱਕ ਜਾਰੀ ਰਹਿ ਸਕਦੀ ਹੈ। ਦੱਖਣੀ ਤੇ ਪੂਰਬੀ ਓਨਟਾਰੀਓ ਦੇ ਵਿੱਚ ਮੀਂਹ ਦੀ ਵੀ ਸੰਭਾਵਨਾ ਹੈ। ਤਾਪਮਾਨ 27 ਡਿਗਰੀ ਦੇ ਆਸ-ਪਾਸ ਹੈ ਤੇ ਹੁਮਸ ਕਰਕੇ 30 ਤੋਂ 36 ਡਿਗਰੀ ਦੇ ਦਰਮਿਆਨ ਮਹਿਸੂਸ ਹੋ ਰਿਹਾ ਹੈ। ਮੌਂਟਰੀਅਲ ਦੇ ਵਿੱਚ 3 ਦਿਨਾਂ ਦੇ ਮੀਂਹ ਅਤੇ ਠੰਡੇ ਮੌਸਮ ਤੋਂ ਬਾਅਦ ਤਾਪਮਾਨ ਇੱਕ ਵਾਰੀ ਫਿਰ ਵਧਣ ਦੇ ਆਸਾਰ ਨੇ। ਹੈਲੀਫੈਕਸ ਅਤੇ ਫਰੈਂਡਰਿਕਟਨ ਦੇ ਵਿੱਚ ਇਸ ਵੀਕਐਂਡ ਤਾਪਮਾਨ ਨਰਮ ਰਹੇਗਾ। ਮੈਟਰੋ ਵੈਨਕੂਵਰ ਸ਼ੁੱਕਰਵਾਰ ਦੀ ਸਵੇਰ ਨੂੰ ਧੂਏ ਵਾਲੇ ਅਸਮਾਨ ਦੇ ਵਿੱਚ ਕਾਫੀ ਢਕਿਆ ਹੋਇਆ ਜਿਹੜਾ ਦਿਖਾਈ ਦਿੱਤਾ। ਵੈਨਕੂਵਰ ਤੇ ਰਿਚਮੰਡ ਦੇ ਵਿਚਕਾਰ ਵੀਰਵਾਰ ਸ਼ਾਮ ਨੂੰ ਇੱਕ ਵੱਡੀ ਅੱਗ ਲੱਗਣ ਤੋਂ ਬਾਅਦ ਇੱਕ ਵਿਸ਼ੇਸ਼ ਹਵਾ ਦੀ ਗੁਣਵੱਤਾ ਬਿਆਨ ਵੀ ਜਾਰੀ ਕੀਤਾ ਗਿਆ। ਇਹ ਬਿਆਨ ਰਾਤ 10 ਵਜੇ ਤੋਂ ਜਾਰੀ ਕੀਤਾ ਗਿਆ ਤੇ ਸ਼ੁੱਕਰਵਾਰ ਤੱਕ ਰਿਹਾ, ਕਿਉਂਕਿ ਓਕ ਸਟਰੀਟ ਬ੍ਰਿਜ ਦੇ ਨੇੜੇ ਫਰੇਜ਼ਰ ਨਦੀ ਦੇ ਰੇਲ ਗੱਡੀ ਨੂੰ ਅੱਗ ਲੱਗੀ, ਜਿਸ ਦਾ ਧੂੰਆਂ ਨਿਕਲਦਾ ਰਿਹਾ। ਮੈਟਰੋ ਵੈਨਕੂਵਰ ਦਾ ਸਟਾਫ ਸਾਈਟ ਤੇ ਹੈ ਤੇ ਰਿਚਮੰਡ ਫਾਇਰ ਰੈਸਕਿਊ ਦੇ ਨਾਲ ਸੰਪਰਕ ਕਰ ਰਿਹਾ ਹੈ। ਮੈਟਰੋ ਵੈਨਕੂਵਰ ਸਟਾਫ ਪੂਰੇ ਖੇਤਰ ਤੇ ਸਥਿਤ ਹਵਾ ਗੁਣਵੱਤਾ ਨਿਗਰਾਨੀ ਸਟੇਸ਼ਨਾਂ ਤੋਂ ਪ੍ਰਾਪਤ ਕੀਤੇ ਜਾ ਰਹੇ ਡੇਟਾ ਦੀ ਵੀ ਨਿਗਰਾਨੀ ਕਰ ਰਿਹਾ ਹੈ। ਬਿਆਨ ਸਾਰੇ ਮੈਟਰੋ ਵੈਨਕੂਵਰ ਨੂੰ ਕਵਰ ਕਰਦਾ ਹੈ। ECC ਲੋਕਾਂ ਨੂੰ ਅੰਦਰ ਜਾਣ ਦੀ ਤਾਕੀਦ ਕਰ ਰਿਹਾ ਹੈ ਤੇ ਖਿੜਕੀਆਂ, ਦਰਵਾਜ਼ੇ ਤੇ ਹਵਾ ਦੇ ਦਾਖਲੇ ਨੂੰ ਬੰਦ ਕਰਨ ਲਈ, ਧੂਏ ਦੀ ਗੰਧ ਦੇ ਸੰਪਰਕ ਨੂੰ ਘੱਟ ਕਰਨ ਲਈ, ਜੇਕਰ ਉਹਨਾਂ ਦੇ ਖੇਤਰ ਦੇ ਵਿੱਚ ਧੂਏ ਦੀ ਗੰਧ ਆਉਂਦੀ ਹੈ ਤਾਂ। ਜਿਹੜੇ ਵੀ ਤੁਹਾਡੇ ਲੱਛਣ ਨੇ, ਉਹਨਾਂ ਨੂੰ ਉਹ ਪਛਾਣੇ ਜਾਂਦੇ ਨੇ, ਜਿਵੇਂ ਕਿ ਛਾਤੀ ਦੇ ਵਿੱਚ ਬੇਆਰਾਮੀ, ਸਾਹ ਚੜ੍ਹਨਾ, ਗੰਭੀਰ ਖੰਘ, ਚੱਕਰ ਆਉਣ ਵਰਗੇ ਲੱਛਣਾਂ ਦੀ ਡਾਕਟਰੀ ਦੇਖਭਾਲ ਜ਼ਰੂਰ ਕਰਵਾਓ। ਪਰਿਵਾਰ, ਦੋਸਤਾਂ ਤੇ ਗੁਆਂਢੀਆਂ ਨੂੰ ਅਕਸਰ ਦੇਖੋ। ਜੇ ਉਹਨਾਂ ਨੂੰ ਐਮਰਜੈਂਸੀ ਦੀ ਸਥਿਤੀ ਦੀ ਲੋੜ ਹੈ ਤਾਂ ਉਹਨਾਂ ਨੂੰ 911 ਦੇ ਉੱਤੇ ਉਹਨਾਂ ਲਈ ਕਾਲ ਕਰੋ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।